ਫਰੀਦਕੋਟ ਕੋਟਕਪੂਰਾ ਰੋਡ ਤੇ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਹੈ, ਜਿਸ 'ਚ ਤੁਸੀਂ ਦੇਖ ਸਕਦੇ ਹੋ ਇੱਕ ਸਵਿਫਟ ਗੱਡੀ ਤੇ ਦਰਖਤ ਡਿੱਗਿਆ ਹੈ। ਚੱਲਦੀ ਸਵਿਫਟ ਗੱਡੀ ਤੇ ਇਹ ਦਰਖਤ ਡਿੱਗਿਆ, ਜਿਸ 'ਚ ਦੱਸਿਆ ਜਾ ਰਿਹਾ ਹੈ ਕਿ ਪੰਜ ਵਿਅਕਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ। ਇਹ ਤਸਵੀਰਾਂ ਦੇਖ ਸਕਦੇ ਹੋ, ਤੇਜ਼ ਤੂਫਾਨ ਝੱਖੜ ਕਰਕੇ ਫਰੀਦਕੋਟ ਕੋਟਕਪੂਰਾ ਰੋਡ ਤੇ ਇੱਕ ਬਹੁਤ ਵੱਡਾ ਦਰਖਤ ਹਾਈਵੇ ਤੇ ਡਿੱਗਦਾ ਆ, ਜੋ ਇਹ ਰੋਡ ਹੈ, ਔਰ ਇਸ ਰੋਡ ਤੇ ਜਦੋਂ ਇਹ ਦਰਖਤ ਡਿੱਗਿਆ ਤਾਂ ਚਲਦੀ ਕਾਰ ਦੇ ਉੱਤੇ ਇਹ ਦਰਖਤ ਡਿੱਗਿਆ। ਔਰ ਤੁਸੀਂ ਦੇਖੋ ਕਿ ਕਿੰਨੀ ਮਾੜੀ ਕਿਸਮਤ ਇਹਨਾਂ ਦੀ, ਜਦੋਂ ਉਸ ਥਾਂ ਤੋਂ ਲੰਘ ਰਹੇ ਸੀ ਉਸੇ ਵੇਲੇ ਅਚਾਨਕ ਇਹ ਦਰਖਤ ਦਾ ਬਹੁਤ ਵੱਡਾ ਟਹਿਣਾ ਇਸ ਗੱਡੀ ਦੇ ਉੱਤੇ ਡਿੱਗਿਆ। ਤਾਂ ਗੱਡੀ ਦਾ ਹਾਲ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕੀ ਹਾਲ ਉਹਨਾਂ ਵਿਅਕਤੀਆਂ ਦਾ ਹੋਵੇਗਾ ਜੋ ਵਿੱਚ ਸਵਾਰ ਸਨ। ਮੌਕੇ ਤੇ ਐਸਐਸਐਫ ਫੋਰਸ ਵੀ ਪਹੁੰਚੀ ਔਰ ਉਹਨਾਂ ਨੂੰ ਰੈਫਰ ਕੀਤਾ ਗਿਆ ਫਰੀਦਕੋਟ ਮੈਡੀਕਲ ਕਾਲਜ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਮੌਕੇ ਦੀਆਂ ਦਿਖਾ ਰਹੇ ਹਾਂ ਕਿ ਇਸ ਤਰੀਕੇ ਦੇ ਨਾਲ ਵੱਡਾ ਸੜਕ ਹਾਦਸਾ ਵਾਪਰਿਆ। ਇਸ ਸੜਕ ਹਾਦਸੇ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ ਪੰਜ ਵਿਅਕਤੀਆਂ ਦੇ, ਕਿਉਂਕਿ ਗੱਡੀ ਦੇ ਹਾਲ ਦੇਖ ਕੇ ਇਹ ਚੀਜ਼ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਿਹੜੇ ਵਿਅਕਤੀ ਅੰਦਰ ਹੋਣਗੇ ਸਵਾਰ, ਉਹਨਾਂ ਦੇ ਸਿਰ ਤੇ ਜ਼ਿਆਦਾ ਸੱਟਾਂ ਲੱਗੀਆਂ ਨੇ, ਕਿਉਂਕਿ ਉਤਲੀ ਛੱਤ ਪੂਰੀ ਤਰ੍ਹਾਂ ਟੁੱਟ ਗਈ, ਚਕਨਾਚੂਰ ਹੋ ਗਈ ਗੱਡੀ। ਔਰ ਮੌਕੇ ਤੇ ਐਸਐਸਐਫ ਫੋਰਸ ਨੇ ਪਹੁੰਚ ਕੇ ਉਹਨਾਂ ਪੰਜ ਵਿਅਕਤੀਆਂ ਨੂੰ ਹਸਪਤਾਲ ਪਹੁੰਚਾਇਆ, ਨਹੀਂ ਤਾਂ ਮੌਕੇ ਤੇ ਕੁਝ ਵੀ ਉਹਨਾਂ ਦੇ ਨਾਲ ਹੋ ਸਕਦਾ ਸੀ। ਜਿਸ ਤਰੀਕੇ ਦੇ ਨਾਲ ਇਹ ਚਲਦੀ ਗੱਡੀ ਤੇ ਦਰਖਤ ਡਿੱਗਿਆ, ਤੂਫਾਨ ਦਾ ਇਹ ਕਹਿਰ ਹੈ। ਔਰ ਮੀਂਹ ਦੀ ਗੱਲ ਕਰੀਏ ਤਾਂ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਭਾਰੀ ਮੀਂਹ ਪੈ ਰਿਹਾ ਹੈ, ਹਨੇਰੀ ਤੇਜ਼ ਤੂਫਾਨ ਚੱਲਣ ਦੇ ਵੀ ਆਸਾਰ ਨੇ। ਔਰ ਇਸੇ ਦਰਮਿਆਨ ਜਦੋਂ ਅਸੀਂ ਫਰੀਦਕੋਟ ਕੋਟਕਪੂਰਾ ਰੋਡ ਤੇ ਜਾਂਦੇ ਹਾਂ, ਚਾਹੇ ਅਸੀਂ ਫਿਰੋਜ਼ਪੁਰ ਤੋਂ ਫਰੀਦਕੋਟ ਜਾਈਏ ਜਾਂ ਫਰੀਦਕੋਟ ਤੋਂ ਬਠਿੰਡੇ ਵੱਲ ਨੂੰ ਜਾਈਏ, ਤਾਂ ਇਸ ਰੋਡ ਤੇ ਆਲੇ ਦੁਆਲੇ ਦਰਖਤ ਬਹੁਤ ਜ਼ਿਆਦਾ ਨੇ ਔਰ ਕਈ ਵਾਰ ਇਸ ਰੋਡ ਤੇ ਦਰਖਤ ਡਿੱਗੇ ਨੇ। ਤਾਂ ਬਹੁਤ ਮਾੜੀ ਕਿਸਮਤ ਹੈ ਇਹਨਾਂ ਸਵਿਫਟ ਵਾਲਿਆਂ ਦੀ ਕਿ ਇਹਨਾਂ ਦੇ ਉੱਪਰ ਆ ਕੇ ਉਹ ਦਰਖਤ ਦਾ ਬਹੁਤ ਵੱਡਾ ਟਹਿਣਾ ਡਿੱਗਿਆ। ਹਾਲਾਂਕਿ ਟਹਿਣਾ ਕੀ, ਪੂਰਾ ਦਰਖਤ ਹੀ ਉਹਨਾਂ ਦੇ ਉੱਪਰ ਆ ਕੇ ਡਿੱਗਿਆ, ਜਿਸ 'ਚ ਪੰਜੋ ਲੋਕ ਜਿਹੜੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਮੌਕੇ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਕਰਕੇ ਜੇਕਰ ਤੁਸੀਂ ਵੀ ਕੋਈ ਵੀ ਆਪਣਾ ਤੂਫਾਨ ਵੇਲੇ ਕਿਤੇ ਜਾਂਦੇ ਹੋ, ਆਉਂਦੇ ਜਾਂਦੇ ਹੋ, ਤਾਂ ਜ਼ਰੂਰ ਚੀਜ਼ਾਂ ਦਾ ਧਿਆਨ ਰੱਖਿਓ, ਕਿਉਂਕਿ ਯੂਪੀ ਤੋਂ ਵੀ ਇੱਕ ਖਬਰ ਅਜਿਹੀ ਸਾਹਮਣੇ ਆਈ ਸੀ, ਚੱਲਦੀ ਗੱਡੀ ਤੇ ਬਿਜਲੀ ਦਾ ਖੰਭਾ ਡਿੱਗਿਆ ਸੀ। ਤਾਂ ਅਜਿਹੇ ਦੇ ਵਿੱਚ ਸਾਵਧਾਨੀ ਵਰਤਣ ਦੀ ਲੋੜ ਹੁੰਦੀ ਹੈ, ਕਿਉਂਕਿ ਕਈ ਵਾਰ ਤਾਰਾਂ ਦੇ ਖੰਭੇ, ਦਰਖਤ ਜਿਹੜੇ ਆ ਉਹ ਉੱਪਰ ਗੱਡੀ ਤੇ ਡਿੱਗ ਜਾਂਦੇ ਆ, ਜਿਸ ਕਰਕੇ ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ, ਕਈਆਂ ਨੇ ਆਪਣੀ ਜਾਨ ਵੀ ਗਵਾਈ ਹੈ। ਤਾਂ ਹੁਣ ਇਹ ਤਸਵੀਰ ਤੁਹਾਨੂੰ ਅਸੀਂ Rozana Spokesman ਤੇ ਲਾਈਵ ਦਿਖਾ ਰਹੇ ਹਾਂ ਔਰ ਇਹ ਤਸਵੀਰਾਂ ਹੈਰਾਨ ਵੀ ਕਰਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਗੱਡੀ ਦਾ ਨੁਕਸਾਨ ਹੋਇਆ, ਗਨੀਮਤ ਵਾਲੀ ਗੱਲ ਹੈ ਕਿ ਉਹਨਾਂ ਦੀ ਜਾਨ ਬਚ ਗਈ ਹੈ, ਪਰ ਸਿਰ ਤੇ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ। ਤਾਂ ਐਸਐਸਐਫ ਫੋਰਸ ਮੌਕੇ ਤੇ ਪਹੁੰਚੀ ਹੈ, ਜਾਂਚ ਕੀਤੀ ਜਾ ਰਹੀ ਹੈ ਔਰ ਹਸਪਤਾਲ ਉਹਨਾਂ ਨੂੰ ਪਹੁੰਚਾਇਆ ਗਿਆ ਹੈ ਔਰ ਇੱਥੇ ਆਲੇ ਦੁਆਲੇ ਰਸਤਾ ਵੀ ਐਸਐਸਐਫ ਫੋਰਸ ਵੱਲੋਂ ਸਾਫ਼ ਕਰਾਇਆ ਗਿਆ ਹੈ।